ਇਹ ਜੀ ਆਪਣੇ ਇਨਫੋਰਮੇਸ਼ਨ ਮਿਲੀ ਸੀਗੀ, ਜਿੱਦਾਂ ਕਿ ਨਲੋਈਆਂ ਚੌਂਕ ਤੋਂ ਪਤਾ ਚੱਲਿਆ ਕਿ ਇੱਕ ਐਕਟੀਵਿਟੀ ਹੋ ਰਹੀ ਹੈ ਅਨਲੀਗਲ, ਜਿਹਦੇ ਵਿੱਚ ਜਿੱਦਾਂ ਕਿ ਮਵੇਸ਼ੀ ਭਰ ਕੇ ਲੈ ਕੇ ਜਾ ਰਹੇ ਆ। ਜਿੱਦਾਂ ਆਪਾਂ ਇੱਕ ਹਫ਼ਤਾ ਪਹਿਲਾਂ ਵੀ ਇੱਦਾਂ ਦਾ ਇੱਕ ਲੁੱਕ ਆਊਟ ਕੀਤਾ ਸੀਗਾ ਕੇਸ, ਜਿਹਦੇ ਵਿੱਚ ਬਹੁਤ ਬੁਰੀ ਹਾਲਤ ਦੇ ਵਿੱਚ ਆਪਣੇ ਮੱਝਾਂ ਕੱਟੇ ਕੱਟੀਆਂ ਇੱਦਾਂ ਦੇ ਬੰਨੇ ਹੋਏ ਸੀਗੇ, ਜਿਹੜੇ ਆਪਣੇ ਡੇਰਾ ਬੱਸੀ ਵੱਢਣ ਲਈ ਲੈ ਕੇ ਜਾ ਰਹੇ ਸੀਗੇ। ਤੇ ਉਸੇ ਸ਼ੱਕ ਦੇ ਗੁੰਜਾਇਸ਼ ਦੇ ਹਿਸਾਬ ਦੇ ਨਾਲ ਆਪਾਂ ਜਦੋਂ ਇਹ ਗੱਡੀ ਨੂੰ ਰੋਕਿਆ ਤੇ ਇਹਨਾਂ ਨੇ ਦੌੜਾਉਣ ਦੀ ਕੋਸ਼ਿਸ਼ ਕੀਤੀ, ਈਵਨ ਸਾਡੇ ਬੰਦਿਆਂ ਦੇ ਉੱਪਰ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ, ਜਿਹੜੀ ਗੱਡੀ ਇਹਨਾਂ ਨੂੰ ਰੋਕ ਰਹੀ ਸੀਗੀ। ਤੇ ਬਹੁਤ ਮੁਸ਼ਕਿਲ ਦੇ ਨਾਲ ਜਦੋਂ ਇਹਨਾਂ ਨੂੰ ਗੱਡੀ ਨੂੰ ਰੁਕਵਾਇਆ ਤੇ ਬੰਦੇ ਦੌੜਨ ਦੀ ਕੋਸ਼ਿਸ਼ ਕਰ ਰਹੇ ਸੀਗੇ। ਤੇ ਜਦੋਂ ਇਹਨਾਂ ਤੋਂ ਪਤਾ ਕੀਤਾ ਕਿ ਇਹ ਕੀ ਹੈ, ਤੇ ਕਹਿੰਦੇ ਕਿ ਇਹ ਤੋਕੜ ਆ, ਤੇ ਤੋਕੜ ਵੱਢਣ ਦੇ ਲਈ ਹੀ ਲੈ ਕੇ ਜਾਂਦੇ ਆ। ਤੇ ਦੂਸਰਾ ਫਿਰ ਜਦੋਂ ਉੱਪਰ ਚੜ੍ਹ ਕੇ ਦੇਖਿਆ ਤਾਂ ਛੋਟੇ ਛੋਟੇ ਜਿੱਦਾਂ ਕਿ ਕੱਟੇ ਕੱਟੀਆਂ ਜਿਹੜੇ ਨਹੀਂ ਲੈ ਕੇ ਜਾ ਸਕਦੇ, ਜੇ ਵੱਢਣ ਲਈ ਵੀ ਆਪਾਂ ਵਰਤੀਏ ਤਾਂ ਇਹਨਾਂ ਨੂੰ ਪ੍ਰੀਵੈਂਸ਼ਨ ਆਫ ਕਰੂਅਲਟੀ ਜਿਹੜੀ ਹੈਗੀ ਆ, ਉਹ ਨਹੀਂ ਲਿਜਾ ਸਕਦੇ ਹੈਗੇ ਆ। ਤੋ ਜਿਸ ਵਜ੍ਹਾ ਦੇ ਕਰਕੇ ਜਦੋਂ ਫਿਰ ਇਹਨਾਂ ਨਾਲ ਗੱਲਬਾਤ ਕੀਤੀ ਤਾਂ ਫਿਰ ਸਾਨੂੰ ਪਤਾ ਚੱਲਿਆ ਕਿ ਇਹ ਬਿਲਕੁਲ ਅਨਲੀਗਲ ਹੈਗਾ। ਤੇ ਆਪਾਂ ਸੰਬੰਧਿਤ ਥਾਣਾ ਸਦਰ ਜਿਨ੍ਹਾਂ ਨਾਲ ਸੰਪਰਕ ਕੀਤਾ ਤੇ ਮੌਕੇ ਤੇ ਪੁਲਿਸ ਪਾਰਟੀ ਆਈ ਤਾਂ ਇਹਨਾਂ ਨੂੰ ਹੁਣ ਆਪਾਂ ਥਾਣੇ ਜਮ੍ਹਾਂ ਕਰਾਤਾ ਬੰਦਿਆਂ ਨੂੰ।
ਕਿੰਨੇ ਬੰਦੇ ਸੀ?
ਤਿੰਨ ਬੰਦੇ ਹੈਗੇ ਆ। ਤੇ ਆਪਣੀ ਅਗਲੀ ਜਿਹੜੀ ਹੁਣ ਪੁੱਛਤਾਛ ਪੁਲਿਸ ਵਾਲੇ ਕਰਦੇ ਪਏ ਹੈਗੇ ਆ। ਤੇ ਮੰਗ ਸਾਡੀ ਇਹੀ ਹੈਗੀ ਆ ਕਿ ਜਿਹੜੀ ਇਹ ਅਨਲੀਗਲ ਐਕਟੀਵਿਟੀ ਹੋ ਰਹੀ ਆ, ਉਹਦੇ ਉੱਪਰ ਰੋਕ ਲਗਾਉਣ ਦੇ ਲਈ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਆ, ਨਾਕੇਬੰਦੀ ਜਿਹੜੀਆਂ ਹੈਗੀਆਂ ਉਹ ਥੋੜੀ ਜ਼ਿਆਦਾ ਚੁੱਕਣ ਨੇ, ਕਿਉਂਕਿ ਇਸ ਵੇਲੇ ਵੀ ਆਪਾਂ ਅੱਜ ਦੀ ਗੱਲ ਕਰੀਏ ਤਾਂ ਬਿਲਕੁਲ ਸਾਰੇ ਨਾਕੇ ਖਾਲੀ ਆ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਅਨਲੀਗਲ ਜਿਹੜੀ ਐਕਟੀਵਿਟੀ ਕਰਨੀ ਬਹੁਤ ਆਸਾਨ ਹੈਗੀ ਆ। ਤੋ ਸਰਕਾਰ ਨਾਕੇਬੰਦੀਆਂ ਦੇ ਉੱਪਰ, ਪੁਲਿਸ ਪ੍ਰਸ਼ਾਸਨ ਨਾਕੇਬੰਦੀਆਂ ਦੇ ਉੱਪਰ ਥੋੜਾ ਧਿਆਨ ਦੇਵੇ ਤਾਂ ਕਿ ਇਦਾਂ ਬੇਜਾਨ ਜਿਹੜੇ ਹੈਗੇ ਆ, ਜਿਹੜੇ ਬੇਜ਼ੁਬਾਨ ਜਿਹੜੇ ਹੈਗੇ ਆ, ਉਹਨਾਂ ਦੀਆਂ ਜਾਨਾਂ ਨਾ ਜਾਣ। ਔਰ ਅਗਰ ਇਦਾਂ ਕਿਸੇ ਨੂੰ ਪਤਾ ਲੱਗਦਾ ਤੇ ਤੁਹਾਡੇ ਮਾਧਿਅਮ ਦੇ ਨਾਲ ਮੈਂ ਅਪੀਲ ਕਰਨਾ ਚਾਹੁੰਦਾ ਹਾਂ ਕਿ ਜੇ ਤੁਹਾਨੂੰ ਇਦਾਂ ਤੁਹਾਡੇ ਆਲੇ ਦੁਆਲੇ ਕੋਈ ਗਾਈਆਂ, ਨੰਦੀ, ਕੱਟੇ ਕੱਟੀਆਂ ਜਾਂ ਇਦਾਂ ਭਰ ਕੇ ਲਿਜਾਣ ਦੇ ਲਈ ਤੁਹਾਨੂੰ ਲੱਗਦਾ ਆ ਤੇ ਤੁਸੀਂ ਸਾਡੇ ਨਾਲ ਸੰਪਰਕ ਕਰੋ। ਤੁਹਾਡਾ ਨਾਮ, ਤੁਹਾਡੀ ਪਹਿਚਾਨ ਗੁਪਤ ਰੱਖਾਂਗੇ। ਜੋ ਰਿਸਕ ਹੋਏਗਾ ਸਾਡਾ ਹੋਏਗਾ, ਕਿਉਂਕਿ ਸਾਡਾ ਸਿਰਫ ਇਹੀ ਸੰਘਰਸ਼ ਹੈਗਾ ਕਿ ਇਹਨਾਂ ਨੂੰ ਬਿਨਾਂ ਵਜ੍ਹਾ ਤੋਂ ਵੱਢਣ ਨਹੀਂ ਦੇਣਾ। ਤੇ ਨੰਬਰ 9872175646।
ਗਰੋਵਰ ਜੀ, ਵੀ ਇਹ ਪਤਾ ਲੱਗਾ ਵੀ ਕਿੱਥੋਂ ਕਿੱਥੇ ਜਾ ਰਹੇ ਸੀ?
ਜੀ, ਇਹ ਗੁਰਦਾਸਪੁਰੋਂ ਡੇਰਾ ਬੱਸੀ ਹੀ ਲੈ ਕੇ ਜਾ ਰਹੇ ਸੀ ਇਹਨਾਂ ਨੂੰ।
ਕੀ ਗੱਡੀ 'ਚੋਂ ਕੋਈ ਆਪੱਤੀਜਨਕ ਸਮਾਨ ਵੀ ਕੋਈ ਬਰਾਮਦ ਹੋਇਆ?
ਜੀ, ਇਹਨਾਂ ਦੇ ਕੋਲ ਨਸ਼ੇ ਦੇ ਜਿੱਦਾਂ ਪਤਾ ਨਹੀਂ ਸਰਿੰਜਾਂ ਕਾਫੀ ਸੀਗੀਆਂ ਤੇ ਟੀਕੇ ਵੀ ਸੀਗੇ ਤੇ ਨਾਲ ਪੁੜੀਆਂ, ਉਹ ਪਤਾ ਨਹੀਂ ਕੀ ਆ ਉਹ ਪੁੜੀਆਂ ਦੇ ਵਿੱਚ, ਜੋ ਕਿ ਪੁਲਿਸ ਨੇ ਆਪਣੇ ਕੋਲ ਹੁਣ ਜਮ੍ਹਾਂ ਕਰ ਲਿੱਤਾ ਹੈਗਾ।
ਤੇ ਹੁਣ ਤੁਸੀਂ ਬੰਦੇ ਪਕੜ ਕੇ ਹਵਾਲੇ ਕਰ ਦਿੱਤੇ?
ਜੀ, ਤਿੰਨ ਬੰਦੇ ਜੀ।
ਜਿੱਦਾਂ ਦੂਸਰੀ ਵਾਰ ਤੁਸੀਂ ਬੱਸ ਪਕੜੀ ਹੈ ਟਰੱਕ ਪਕੜਿਆ, ਇਹਦਾ ਮਤਲਬ ਪਹਿਲੇ ਵੀ ਜਾਂਦੇ ਹੋਣੇ ਤੇ ਦੋ ਵਾਰੀ ਜਾਂਦੇ?
ਜੀ। ਔਰ ਇਹਨਾਂ ਨੇ ਕਬੂਲ ਕੀਤਾ ਕਿ ਹਰ ਤੀਸਰੇ ਦਿਨ ਜਾਂਦੀ ਹੈ ਗੱਡੀ।
ਅੱਛਾ।
ਇੱਕ ਦਿਨ ਛੱਡ ਕੇ ਗੱਡੀ ਜਾ ਰਹੀ ਹੈ। ਇਹ ਪਤਾ ਨਹੀਂ ਕੀ ਕਰਦੇ ਯਾਰ, ਕਿੰਨੀ ਐਦਾਂ ਐਕਟੀਵਿਟੀ ਕਿੱਦਾਂ ਕਰ ਸਕਦੇ ਆ।
ਤੇ ਹੁਣ ਇਹ ਟਰੱਕ ਜਿਹੜਾ ਹੈਗਾ ਵਾ, ਡਬਲ ਸਟੋਰੀ ਬਣਾਇਆ?
ਇਹ ਡਬਲ ਬੈੱਡ, ਹਾਂਜੀ।
ਉੱਪਰ ਔਰ ਥੱਲੇ ਕੋਈ ਹਿੱਲ ਨਹੀਂ ਸਕਦਾ, ਕੋਈ ਉੱਠ ਨਹੀਂ ਸਕਦਾ। ਸਾਰੇ ਜਿੱਦਾਂ ਜਿੱਦਾਂ ਵੀ ਹੈਗੇ ਆ, ਜਿਹਦੇ ਉੱਪਰ ਜਿਹੜਾ ਡਿੱਗ ਗਿਆ ਉਹ ਉਦਾਂ ਹੀ ਆ। ਕਈ ਵਿੱਚ ਇਦਾਂ ਹੀ ਇਸੀ ਵਜ੍ਹਾ ਦੇ ਕਰਕੇ, ਸਾਹ ਘੁੱਟ ਹੋਣ ਦੀ ਵਜ੍ਹਾ ਦੇ ਕਰਕੇ ਮਰੇ ਹੀ ਜਾਂਦੇ ਆ।
ਕੀ ਮੰਗ ਕਰਦੇ ਆਪਾਂ ਹੁਣ?
ਇਹਨਾਂ ਸਖਤ ਖਿਲਾਫ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤਾਂ ਕਿ ਇਹ ਜਿਹੜੀ ਆ ਇੱਥੇ ਹੀ ਰੁਕੇ। ਚਲੋ ਇਹ ਜੇ ਆਪਣੇ ਸਰਕਾਰ ਨੇ ਇਹਨੂੰ ਛੂਟ ਦਿੱਤੀ ਆ ਬੜਾਂਗੇ ਦੇ ਲਈ, ਪਰ ਬੜਾਂਗੇ ਦੇ ਲਈ ਛੋਟੇ ਬੱਚੇ ਆ ਪਿੱਛੇ ਦੇਖੋ ਕਿੰਨਾ ਤੰਗ ਆ। ਇਹ ਆਵਾਜ਼ਾਂ ਇਹਨਾਂ ਦੀਆਂ ਆ, ਨਾ ਹਿਲ ਸਕਦੇ ਨਾ ਉੱਠ ਸਕਦੇ ਔਰ ਆਪਣੇ ਸਾਹ ਘੁੱਟ ਹੋਣ ਦੀ ਵਜ੍ਹਾ ਦੇ ਕਰਕੇ ਤੜਫਦੇ ਪਏ ਹੋਏ ਆ। ਔਰ ਇਹ ਛੋਟੇ ਬੱਚਿਆਂ ਨੂੰ ਤਾਂ ਨਹੀਂ ਵੱਢਣ ਦੇ ਲਈ ਇਸਤੇਮਾਲ ਕੀਤਾ ਜਾ ਸਕਦਾ ਜੀ।